ਧਿਆਨ ਕਰਕੇ ਜਦੋਂ ਆਪਾਂ ਸਰੀਰ ਨੂੰ ਛੱਡਦੇ ਹਾਂ, ਇੱਕ meditation ਹੈ, ਤੁਸੀਂ ਵੈਸੇ ਰਿਲੈਕਸ ਹੋ ਜਾਓ। ਮੰਨ ਲਓ ਅੱਜ ਕੱਲ੍ਹ ਨਾ YouTube ਦੇ ਉੱਪਰ ਕਾਫੀ ਧੁਨਾਂ ਪਈਆਂ ਹੋਈਆਂ ਨੇ, ਬੜੀਆਂ ਸੋਹਣੀਆਂ ਸੋਹਣੀਆਂ।
ਹੂੰ। ਹਾਂਜੀ।
ਤੁਸੀਂ ਵੈਸੇ ਪ੍ਰਸ਼ਾਦਾ ਪਾਣੀ ਛਕ ਕੇ, Langar ਪ੍ਰਸ਼ਾਦਾ ਛਕ ਕੇ, ਆਪਦਾ ਕਿਸੇ ਰਿਲੈਕਸ ਜਗ੍ਹਾ 'ਤੇ ਜਾ ਕੇ ਤੁਸੀਂ ਆਪਦਾ ਹੈੱਡਫੋਨ ਲਾ ਕੇ ਧੁਨ ਨੂੰ ਸੁਣੀ, ਉਹ ਵੀ ਮਨ ਰਿਲੈਕਸ ਹੋ ਜਾਂਦਾ। ਮੋਸਟਲੀ ਐਵੇਂ ਹੀ ਕਰਾਉਂਦੇ ਨੇ, ਪਹਾੜਾਂ ਵਿੱਚ ਲੈ ਜਾਂਦੇ ਆ, ਨਦੀਆਂ 'ਤੇ ਲੈ ਜਾਂਦੇ ਆ, ਉੱਥੇ ਜਾ ਕੇ ਵੀ ਪਾਣੀ ਦੀ ਆਵਾਜ਼ ਸੁਣੋ ਜੀ, ਇੱਕ ਉਹ ਤਾਂਬੇ ਦਾ ਉਹ ਲੈ ਕੇ ਉਹਦੇ ਉੱਪਰ ਵਾਰ-ਵਾਰ ਫੇਰਦੇ ਆ, ਇਹਦੀ ਆਵਾਜ਼ ਸੁਣੋ ਜੀ।
ਹੂੰ। ਹਾਂਜੀ।
ਜੀਵ ਜਦੋਂ ਇੱਕ ਖਾਸ ਤਰ੍ਹਾਂ ਦੇ ਇਨਵਾਇਰਮੈਂਟ ਨੂੰ ਛੱਡ ਕੇ ਕਿਤੇ ਵਧੀਆ ਇਨਵਾਇਰਮੈਂਟ ਜਾਂਦਾ ਵਾ, ਜਾਂ ਉਹ ਵੀ ਉਹ ਵੀ ਹੋ ਜਾਂਦਾ ਰਿਲੈਕਸ ਹੋ ਜਾਂਦਾ, ਰਿਲੈਕਸ ਹੋ ਜਾਂਦਾ, ਉਹ ਵੀ ਇੱਕ meditation ਹੀ ਆ।
ਨੈਚੁਰਲੀ ਹੋ ਜਾਂਦੀਆਂ ਚੀਜ਼ਾਂ।
ਜਾਂ ਖਾਸ ਤਰ੍ਹਾਂ ਦਾ ਜਿਵੇਂ ਸਰੀਰ ਨੂੰ ਖਿੱਚਣਾ, ਸਵੇਰੇ ਉੱਠ ਕੇ ਆਪਾਂ ਪਾਣੀ, ਗਰਮ ਪਾਣੀ ਪੀ ਕੇ ਸਰੀਰ ਦੇ ਆਸਨ ਲਾਉਣੇ, ਲੱਤਾਂ ਇਕੱਠੀਆਂ ਕਰਨੀਆਂ, ਪਿਛਾਂਹ ਨੂੰ ਧਿਆਨ ਲੈ ਕੇ ਜਾਣਾ, ਉੱਪਰ ਧਿਆਨ ਕਰ ਲੈਣਾ, ਬਰੀਥਿੰਗ ਕਰਨੀ, ਉਹ ਇਹ ਇੱਕ ਸਰੀਰ ਨੂੰ ਰਿਲੈਕਸ ਕਰਨ ਦੇ ਲਈ ਸਰੀਰ ਦਾ ਇਹ meditation ਆ।
ਹੂੰ। ਹੂੰ। ਹੂੰ।
ਗੁਰਮਤਿ ਇਸ ਤਰ੍ਹਾਂ ਦੇ ਵਿੱਚ ਨਹੀਂ ਹੈ, ਉਹਦਾ ਰਹਿ ਤਾਂ ਧਿਆਨ ਸਰੀਰ ਵਿੱਚ ਹੀ ਗਿਆ। ਸਰੀਰ ਇੱਕ ਕਾਮ ਆ, ਜਿੰਨਾ ਸਰੀਰ ਦਾ ਸੁੱਖ ਹੈ ਉਹਨੂੰ ਕਾਮ ਗਿਣਿਆ ਜਾਂਦਾ।
ਹੂੰ। ਜੀ।
ਹਾਂ, ਉਹ ਤਾਂ ਫਿਰ ਸਰੀਰ ਦੇ ਸੁੱਖ ਵਿੱਚ ਰਹਿ ਗਿਆ, ਬਾਹਰ ਤਾਂ ਗਿਆ ਨਹੀਂ। ਜੇ ਗਿਆ ਤੇ ਉਹਨੂੰ ਸਪੋਜ਼ਿੰਗ ਦੇ ਵਿੱਚ ਗਿਆ, ਕਲਪਨਾ ਹੋਈ ਵੀ ਸਪੋਜ਼ ਕਰੋ ਤੁਸੀਂ ਹੁਣ ਪਹਾੜਾਂ 'ਚੋਂ, ਕਈ meditation ਇਹੋ ਜਿਹੀਆਂ ਵੀ ਸੰਸਥਾ, ਸਪੋਜ਼ ਕਰੋ ਤੁਸੀਂ ਉੱਡਦੇ ਜਾ ਰਹੇ ਹੋ, ਸਪੋਜ਼ ਕਰੋ ਤੁਹਾਨੂੰ ਉਸ ਉਹਦਾ ਕਲਪਨਾ ਹੋਣ ਲੱਗ ਗਈ, ਉਹ ਤਾਂ ਫੇਰ ਮਾਇਆ ਚੱਲ ਪਈ, ਉਹਦਾ ਫੁਰਨੇ ਤਾਂ ਰਹਿਤ ਹੋਇਆ ਹੀ ਨਹੀਂ ਵਾ।
ਹੂੰ। ਠੀਕ ਹੈ। ਅੱਛਾ, ਤੁਸੀਂ ਕਹਿੰਦੇ ਸੁੰਨ 'ਚ ਜਾਣਾ, ਵੀ ਮਨ ਸੁੰਨ 'ਚ ਚਲਾ ਜਾਂਦਾ ਹੈ ਨਾ ਜੀ, ਤੇ ਸੁੰਨ 'ਚ ਜਾ ਕੇ ਫਿਰ ਕਿੱਥੇ ਜਾਂਦਾ?
ਹਾਂਜੀ ਹਾਂਜੀ।
ਅੱਗੇ ਕੋਈ ਟਾਸਕ ਹੁੰਦਾ ਉਹਦਾ, ਕੁਛ ਕਰਨਾ ਹੁੰਦਾ ਜਾਂ ਕੀ ਹੁੰਦਾ?
ਦੇਖੋ, ਮਹਾਰਾਜ ਕਹਿੰਦੇ ਆ ਸੁੰਨ ਕਲਾ ਅਪਰੰਪਰ ਧਾਰੀ,
ਹੂੰ।
ਜਾਂ ਕਹਿੰਦੇ ਆ ਪੰਚ ਤੱਤ ਸੁੰਨੋ ਪ੍ਰਗਾਸਾ ਦੇ ਸੰਜੋਗੀ ਕਰਮ ਅਭਿਆਸਾ। ਜਿੰਨੀ ਖੇਡ ਆ ਇਸ ਸਪੇਸ ਦੇ ਵਿੱਚੋਂ ਪ੍ਰਗਟ ਹੋਈ ਆ, ਸੁੰਨ ਚੋਂ ਹੀ ਹੋਈ ਆ। ਸੁੰਨ ਕਹਿੰਦੇ ਆ ਇਨਵਿਜ਼ੀਬਲ ਸਟੇਜ, ਜਿਹਦੇ ਵਿੱਚ ਕੋਈ ਮਹਿਸੂਸ ਨਹੀਂ ਹੁੰਦਾ।
ਹੂੰ।
ਸੁੰਨ ਤੋਂ ਕਿਵੇਂ ਪ੍ਰਗਟ ਹੋਈ ਆ? ਵੀ ਜਦੋਂ ਇੱਥੇ ਕੋਈ ਧਰਤੀ, ਆਕਾਸ਼, ਖੰਡ, ਬ੍ਰਹਿਮੰਡ ਕੁਝ ਵੀ ਨਹੀਂ ਸੀ, ਇੱਥੇ ਕੇਵਲ ਸਪੇਸ ਸੀਗਾ ਨਾ।
ਹੂੰ। ਹੂੰ। ਜੀ।
ਜਦੋਂ ਕੋਈ ਧਰਤੀ ਨਹੀਂ ਹੈਗੀ, ਅਸਮਾਨ ਨਹੀਂ, ਤਾਰਾ ਨਹੀਂ, ਬੰਦਾ ਨਹੀਂ, ਕੁਝ ਨਹੀਂ ਹੈ, ਫਿਰ ਉਹ ਕੀ ਹੈ ਇੱਥੇ?
ਜੀ ਜੀ। ਹੂੰ।
ਖਾਲੀ ਹੈ ਨਾ।
ਖਾਲੀ ਹੈ ਜੀ।
ਪ੍ਰਕਾਸ਼ ਸੀਗੇ, ਮਹਾਰਾਜ ਕਹਿੰਦੇ ਉਦੋਂ ਕੇਵਲ ਤੂੰ ਆਪ ਸੀ।
ਹੂੰ।
ਆਪ ਉਹ ਕੀ ਨੇ? ਪ੍ਰਕਾਸ਼ ਰੂਪ ਨੇ।
ਪ੍ਰਕਾਸ਼ ਰੂਪ।
ਠੀਕ ਹੈ ਜੀ।
ਹਾਂਜੀ।
ਉਸੇ ਪ੍ਰਕਾਸ਼ ਦੇ ਵਿੱਚੋਂ ਹੀ ਇੱਕ ਖਾਲੀ ਸਪੇਸ ਦੇ ਵਿੱਚੋਂ ਜਦੋਂ ਕੁਝ ਹੈ ਹੀ ਨਹੀਂ ਤਾਂ ਖਾਲੀ ਹੈ, ਤੇ ਉਹ ਖਾਲੀ ਸਪੇਸ ਨੂੰ ਹੀ ਸੁੰਨ ਕਹਿਤਾ ਵੀ ਸੁੰਨ ਸੀ, ਵੀ ਮਤਲਬ ਕੁਝ ਵੀ ਨਹੀਂ ਸੀ।
ਹੂੰ। ਹੂੰ। ਹੂੰ।
ਆਪਾਂ ਕਹਿੰਦੇ ਨਾ ਸੁੰਨ ਸਰਾਂ, ਤੇ ਜਦੋਂ ਕੁਝ ਵੀ ਨਹੀਂ ਸੀ ਤੇ ਉਹ ਸੁੰਨ ਦੇ ਸੁੰਨ ਪੰਚ ਤੱਤ ਸੁੰਨੋ ਪ੍ਰਗਾਸਾ, ਉਹ ਬਲਾਸਟ ਹੋਇਆ, ਉਹਦੇ ਵਿੱਚ ਅਰਬਦ ਨਰਬਦ ਧੰਦੂਕਾਰਾ ਹੋਇਆ, ਫਿਰ ਉਹਦੇ ਵਿੱਚੋਂ ਤੱਤ ਪ੍ਰਗਟ ਹੋਏ, ਉਹਦੇ ਵਿੱਚੋਂ ਫਿਰ ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮਾਈ।
ਹੂੰ। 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 ਹੂੰ।
ਸੱਚ ਤੋਂ ਹਵਾ ਪ੍ਰਗਟ ਹੋਈ, ਹਵਾ ਤੋਂ ਪਾਣੀ, ਫਿਰ ਤਿੰਨਾਂ ਭਵਨਾਂ ਦੇ ਵਿੱਚੋਂ ਪੌਣ ਪਾਣੀ ਅਗਨੀ ਨੂੰ ਕਰਕੇ ਇਹਨਾਂ ਨੂੰ ਤੱਤ ਬਣਾਏ ਗਏ, ਪੌਣ ਦੇ ਤੱਤ ਵੱਖਰੇ ਬਣਾਏ, ਨਾਮ ਦੇ ਤੱਤ ਵੱਖਰੇ ਬਣਾਏ, ਉਹ ਸਾਰੀ ਖੇਡ ਆ।
ਠੀਕ ਹੈ ਜੀ।
ਹੁਣ ਸੁੰਨ ਬਹੁਤ ਵੱਡੀ ਆ। ਸੁੰਨ ਨੂੰ ਡਿਫਾਈਨ ਕਰਨ ਦੇ ਲਈ ਤੁਸੀਂ ਲਾਵਾਂ ਨੂੰ ਪੜ੍ਹੋ।
ਸੁੰਨ ਨੂੰ ਗੁਰਬਾਣੀ ਵਿੱਚ ਚਾਰ ਸਟੇਜਾਂ ਤੇ ਵੰਡਿਆ। ਪਹਿਲੀ ਸੁੰਨ ਜਿਹੜੀ ਆ ਉਹਨੂੰ ਵੰਡਿਆ ਜਿਹਦੇ ਵਿੱਚ ਹਰ ਸਾਰੇ ਜਿਹੜੇ ਮਨਮੁਖ ਜਿੰਨਾ ਦੁਨਿਆਵੀ ਜੀ ਜੰਤ ਚੁਰਾਸੀ ਲੱਖ ਜੂਨ, ਇਹ ਪਹਿਲੀ ਸੁੰਨ ਵਿੱਚ ਖੇਡਦੇ ਆ, ਪਹਿਲੀ ਸੁੰਨ ਵਿੱਚ ਫੁਰਨੇ ਚੱਲਦੇ ਆ। ਆਪਾਂ ਵੀ ਸੁੰਨ 'ਚ ਹੀ ਬੈਠੇ ਆ ਇਸ ਟਾਈਮ।
ਅੱਛਾ ਜੀ।
ਹੁਣ ਆਪਾਂ ਸੁੰਨ 'ਚ ਹੀ ਬੈਠੇ ਆ। ਦੇਖੋ ਮੈਨੂੰ ਵਿਚਾਰ ਆ ਰਿਹਾ, ਕਿੱਥੋਂ ਆ ਰਿਹਾ?
ਹਾਂਜੀ।
ਤੁਹਾਨੂੰ ਤੁਸੀਂ ਮੇਰੀ ਗੱਲ ਸਮਝ ਰਹੇ ਹੋ, ਤੁਹਾਨੂੰ ਕੋਈ ਸਮਝਾ ਤਾਂ ਨਹੀਂ ਰਿਹਾ, ਅੰਦਰ ਆਪਰੇਟ ਹੋ ਰਹੀ ਹੈ।
ਹੂੰ।
ਠੀਕ ਹੈ ਨੀ, ਆਪਰੇਟ ਹੋ ਰਹੀ ਆ।
ਹਾਂਜੀ, ਠੀਕ ਹੈ ਜੀ।
ਹੁਣ ਆਪ ਸੁੰਨ ਦੇ ਵਿੱਚੋਂ ਹੀ ਵਿਚਾਰ ਆ ਰਹੇ ਆ, ਸਰੀਰ ਦੇ ਵਿੱਚ ਪੈ ਰਹੇ ਆ, ਗੱਲ ਚੱਲਦੇ ਆ।
ਤੁਸੀਂ ਸੁਣਨ ਦੀ ਗੱਲ ਹੀ ਕਰੀ ਸੀ ਇੱਕ ਇੰਟਰਵਿਊ 'ਚ ਪਹਿਲਾਂ ਵੀ, ਵੀ ਆ ਬਾਹਰੋਂ ਆਪਾਂ ਸੋਚਦੇ ਹਾਂ ਸੁਣਨ 'ਚੋਂ ਵਿਚਾਰ ਆਉਂਦਾ, ਫਿਰ ਉੱਥੇ ਕਹਿੰਦੇ ਨਹੀਂ, ਕਈ ਅੱਖਾਂ ਮੀਚ ਕੇ ਵੀ ਕਰਦੇ ਆ ਤੇ ਉਹਨੂੰ ਸੁਣਨ ਤੁਸੀਂ
ਹੂੰ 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 ਹਲੇ ਅੱਖਾਂ ਬੰਦ ਕਰ ਲਓ, ਆ ਸਾਹਮਣੇ ਹਨੇਰਾ ਖਾਲੀ ਸੁੰਨ ਹੀ ਆ,
ਉਹ ਵੀ ਸੁਣਨ, ਅੰਦਰ ਵੀ ਸੁਣਨਾ ਜੀ।
ਸਾਰੀ ਸੁੰਨ ਆ, ਅੰਤਰ ਸੁੰਨੰਗ ਬਾਹਰ ਸੁੰਨੰਗ, ਤ੍ਰੈ ਭਵਨ ਸੁੰਨਮ ਸੁੰਨੰਗ।
ਅੱਛਾ।
ਬਾਣੀ ਪੜ੍ਹੀ ਨਹੀਂ ਨਾ, ਉਹ ਫੇਸਬੁੱਕ ਹੀ ਪ੍ਰਚਾਰਕ ਨੇ।
ਅੱਛਾ ਜੀ।
ਇੱਕ ਫੇਸਬੁੱਕ ਯੂਨੀਵਰਸਿਟੀ ਖੁੱਲ੍ਹੀ ਆ, ਦਸ ਕੁ ਸਾਲ ਹੋਏ ਨੇ, ਉਹਦੇ ਤੇ ਵੀ ਕਈ ਸਰਟੀਫਿਕੇਟ ਲੈਂਦੇ ਨੇ।
ਹਾਂਜੀ।
ਜਿਵੇਂ ਆਪਣੇ ਪੰਜਾਬ ਯੂਨੀਵਰਸਿਟੀ ਹੈ, ਚੰਡੀਗੜ੍ਹ ਆਪਾਂ ਹੁਣ ਬੈਠੇ ਆ, ਪੰਜਾਬੀ ਯੂਨੀਵਰਸਿਟੀ ਨਾ, ਇੱਕ ਫੇਸਬੁੱਕ ਤੇ ਵੀ ਅੱਜ ਕੱਲ੍ਹ ਖੁੱਲ੍ਹੀ ਹੋਈ, ਜੋ ਨਾਪ ਸ਼ਨਾਪ ਆ ਜੇ ਮੂੰਹੋਂ ਕਹਿ ਦਿਓ ਬਸ।
ਹਾਂਜੀ। ਹੂੰ, ਬਿਲਕੁਲ।
ਇਸ ਤਰ੍ਹਾਂ ਦੇਖੋ ਅੱਖਾਂ ਬੰਦ ਕਰੋ, ਆ ਸਾਹਮਣੇ ਹਨੇਰਾ ਖਾਲੀ, ਇਹ ਸਪੇਸ ਸੁੰਨ ਆ। ਜੇ ਖੋਲੋਗੇ ਤਾਂ ਸੁੰਨ ਆ, ਸੁੰਨ ਵੀ ਆ ਤੇ ਸੁੰਨ ਚਕਾਰ ਵੀ ਆ, ਉੱਪਰ ਦੇਖੋ ਸਾਰਾ ਖਾਲੀ ਸੁੰਨ ਆ। ਅੱਖਾਂ ਬੰਦ ਕਰ ਲਓ, ਹਨੇਰਾ ਇਹ ਵੀ ਸੁੰਨ ਆ। ਸੁੰਨ ਨੂੰ ਪਹਿਲਾਂ ਪਰਿਭਾਸ਼ਾ ਸਮਝੋ ਨਾ ਕਿ ਸੁੰਨ ਕੀ ਹੈ।
ਜੀ।
ਸਪੇਸ ਨੂੰ ਮੈਂ ਸੁੰਨ ਕਹਿ ਰਿਹਾ, ਇਨਵਿਜ਼ਿਬਿਲਿਟੀ ਜਾਂ ਇੱਕ ਇਹੋ ਜਿਹੀ ਸਟੇਜ ਜਿਹਦੇ ਵਿੱਚੋਂ ਵਿਚਾਰ ਵੀ ਆਉਂਦੇ ਆ, ਜਿਹਦੇ ਵਿੱਚੋਂ ਸ਼ਬਦ ਵੀ ਸੁਣਦੇ ਆ, ਜਿਹਦੇ ਵਿੱਚ ਪ੍ਰਕਾਸ਼ ਵੀ ਆ।
ਹਾਂਜੀ। ਹੂੰ।
ਆਹ ਖਜ਼ਾਨਾ ਖਾਲੀ ਸਪੇਸ ਹੈ, ਸੁੰਨ ਆ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਇਸ ਚੀਜ਼ ਨੂੰ ਸਮਝੇ, ਕਿਉਂਕਿ ਹਾਂ ਉਹ ਮਤਲਬ ਵੈਸੇ ਤੁਹਾਨੂੰ ਕਿਹਾ ਇੱਕ WhatsApp university ਚੱਲੀ ਹੋਈ ਹੈ, ਇੱਕ Facebook university ਹੈ, Snapchat, Instagram university ਹੈ, ਇਹ ਵੀ ਯੂਨੀਵਰਸਿਟੀਆਂ ਨੇ ਅੱਜ ਕੱਲ੍ਹ, ਜਿੱਥੇ ਐਵੇਂ ਬਸ ਜਿਹੜੀ ਗੱਲ ਸੁਣ ਲਈ ਉਹੀ ਕਹਿਤੀ, ਜਿਹਦੀ ਖੋਜ ਹੈ ਨਹੀਂ।
ਠੀਕ ਹੈ ਜੀ। ਹਾਂਜੀ। ਬਿਲਕੁਲ।
ਫਿਲਾਸਫਰ ਜਿਹੜੇ ਹੁੰਦੇ ਆ ਪਹਿਲੀ ਕਲਾਸ ਤੋਂ ਲੈ ਕੇ ਪੀ ਐਚ ਡੀ ਤੱਕ ਵੀਹ ਸਾਲ ਲੱਗ ਜਾਂਦੇ ਆ, ਪੱਚੀ ਵੀ ਲੱਗ ਜਾਂਦੇ ਆ, ਤੇ ਫਿਰ ਉਹਦੇ ਵਿੱਚੋਂ ਕੋਈ ਰਿਜ਼ਲਟ ਨਿਕਲਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਅਗਲਾ ਫੇਸਬੁੱਕ 'ਤੇ ਖਬਰ ਪੜ੍ਹ ਕੇ ਉਸੇ ਟਾਈਮ ਕਹਿ ਦਿੰਦਾ ਆਹ ਹੋ ਗਿਆ ਜੀ।
ਨਹੀਂ, ਜੱਜਮੈਂਟ ਤਾਂ ਬਹੁਤ ਕਰਦੇ ਆ, ਮਤਲਬ ਤੁਸੀਂ ਵੀ ਕੁਛ ਚਾਹੇ ਬੋਲ ਪਏ ਜਾਂ ਕਿਤੇ ਚੱਲ ਗਏ, ਤੁਹਾਨੂੰ ਵੀ ਜੱਜ ਕਰਨਗੇ।
ਹਾਂਜੀ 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 ਪਰ ਆਪਦਾ ਗਿਆਨ ਡੂੰਘਾ ਹੋਵੇ ਨਾ, ਫੇਰ ਅਗਲਾ ਜੱਜ ਹੋਊਗਾ।
ਹਰੇਕ ਨੂੰ ਆਪਾਂ ਜੱਜ ਕਰਦੇ ਹਾਂ ਆਪਣੇ ਆਪ ਦੇ ਗਿਆਨ ਰਾਹੀਂ। ਹੂੰ।
ਜਦੋਂ ਆਪਾਂ ਤਾਂ ਮੰਨ ਲਓ ਵੀ ਟੋਹਾਣਾ ਨਹੀਂ ਟੱਪੇ ਤੇ ਗੱਲਾਂ ਟੱਕਰ ਲੈਨੇ ਆਪਾਂ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ।
ਹਾਂਜੀ।
ਜਦੋਂ ਮੈਂ ਤਾਂ ਮੇਰੇ ਪਿੰਡ ਤੋਂ ਪਰਾਂ ਗਿਆ ਹੀ ਨਹੀਂਗਾ, ਬਈ ਆਪਾਂ ਨੂੰ ਨਾ ਪਤਾ, ਤੇ ਆਪਾਂ ਗੱਲਾਂ ਕਰੀਏ ਸਮੁੰਦਰ ਦੀਆਂ, ਦੇਖੇ ਆਪਾਂ ਟੋਭੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਵੀ ਜਿਹੜੀ ਇੱਕ ਖੋਜ ਦੀ ਗੱਲ ਹੁੰਦੀ ਆ ਨਾ, ਦੇਖੋ ਗੁਰਬਾਣੀ ਕਹਿੰਦੀ ਆ ਵੀ ਜਿਹੜਾ ਗਿਆਨ ਲੈਣਾ ਹੈ ਨਾ, ਜੇ ਤੁਸੀਂ ਪ੍ਰਾਪਤ ਕਰਨਾ ਹੈ ਕੁਛ, ਫਿਰ ਆਪ ਦੇ ਗਿਆਨ ਨੂੰ ਇੱਕ ਵਾਰ ਪਿੱਛੇ ਪਿੱਛੇ ਕਰ ਦਿਓ ਜਦੋਂ ਕੋਈ ਪ੍ਰਾਪਤ ਕਰਨਾ, ਫਿਰ ਉਹਦਾ ਗਿਆਨ ਆ ਗਿਆ।
ਹਾਂਜੀ। ਹੂੰ ਹੂੰ। ਹੂੰ। ਹਾਂਜੀ।
ਫਿਰ ਤੁਸੀਂ ਆਪਦੇ ਗਿਆਨ ਨਾਲ ਉਹਨੂੰ ਮੈਚ ਕਰੋ ਵੀ ਆਹ ਗਿਆਨ ਠੀਕ ਆ।
ਹੂੰ।
ਜੇ ਤੁਹਾਨੂੰ ਸਮਝ ਨਹੀਂ ਆਉਂਦੀ, ਨਾਲੋਂ ਨਾਲ ਨਾ ਕਹੋ ਵੀ ਐਂ ਕਿਵੇਂ ਹੋ ਸਕਦਾ, ਉਹਦੀ ਖੋਜ ਕਰਕੇ ਦੇਖੋ, ਉਹਨੂੰ ਕਲੈਕਸ਼ਨ ਕਰੋ ਵੀ ਤੁਸੀਂ ਇਹ ਜਿਹੜਾ ਗਿਆਨ ਆ ਭਾਈ ਸਾਹਿਬ ਜੀ, ਇਹ ਸੁਣਦੇ ਇਹ ਲਈ ਕਿੱਥੋਂ ਆ?
ਹੂੰ। ਹੂੰ। ਹਾਂਜੀ।
ਜਿਹੜਾ ਅਗਲਾ ਪ੍ਰਮਾਣ ਦਿੰਦਾ ਫਿਰ ਉਹਨੂੰ ਪੜ੍ਹੋ, ਵਿਚਾਰੋ, ਇਸ ਤਰ੍ਹਾਂ ਖੋਜ ਹੁੰਦੀ ਆ।
ਹਾਂਜੀ।
ਇੱਕ ਤੁਸੀਂ ਗੱਲਾਂ, ਜੇ ਤੁਸੀਂ ਨਹੀਂ ਗੱਲ ਸੁਣੀ ਉਹਦੇ 'ਚ ਮੇਰਾ ਕੀ ਕਸੂਰ ਆ?
ਬਿਲਕੁਲ ਬਿਲਕੁਲ ਜੀ।
ਹੁਣ ਪਹਿਲੀ ਸੁੰਨ ਦੇ ਵਿੱਚ ਫੁਰਨੇ ਚੱਲਦੇ ਆ, ਜਿਹੜੀ ਪਹਿਲੀ ਚਾਰ ਤਰੀਕਿਆਂ ਦੇ ਵਿੱਚ ਸੁੰਨ ਨੂੰ ਡਿਵਾਈਡ ਕੀਤਾ।
ਹਾਂਜੀ। ਹਾਂਜੀ।
ਇੱਕ ਸੁੰਨ ਵਿੱਚ ਫੁਰਨੇ ਚੱਲਦੇ ਆ ਜਿਹਦੇ ਵਿੱਚ ਹਰ ਤਰ੍ਹਾਂ ਦਾ ਵਿਚਾਰ ਆਉਂਦਾ, ਇਹ ਵੀ ਸੁੰਨ ਹੀ ਆ।
ਠੀਕ ਹੈ ਜੀ।
ਬੰਦਾ ਬੈਠਾ ਵੀ ਫੁਰਨੇ ਲਈ ਜਾਂਦਾ ਡਿਪਰੈਸ਼ਨ ਦੇ ਵਿੱਚ, ਉਹ ਪਹਿਲੀ ਸੁੰਨ ਆ।
ਠੀਕ ਹੈ ਜੀ।
ਫਿਰ ਪਹਿਲੀ ਸੁੰਨ ਜਦੋਂ ਆਪਾਂ ਵਿਚਾਰ ਬੰਦ ਕਰ ਦਿੱਤੇ,
ਹਾਂਜੀ।
ਵਿਚਾਰ ਬੰਦ ਕਰਤੇ, ਕੁਝ ਵੀ ਨਹੀਂ ਹੋ ਰਿਹਾ, ਬਲੈਂਕ ਹੈ,
ਹੂੰ ਹੂੰ। ਬਲੈਂਕ ਆ, ਹਾਂਜੀ।
ਉਹ ਦੂਜੀ ਸੁੰਨ ਆ। ਉਹਦੇ ਵਿੱਚ ਨਾ ਵਿਚਾਰ ਆ, ਨਾ ਤੁਹਾਨੂੰ ਕੁਝ ਸੁਣ ਰਿਹਾ। ਜਿੱਥੇ ਆਮ ਤੁਸੀਂ meditation ਕਰਕੇ ਝਰਨੇ ਤੇ ਬਹਿ ਕੇ ਕਿਤੇ ਵੀ ਬੈਠ ਕੇ ਜਾ ਸਕਦੇ ਹੋ।
ਜਾਂ ਜਿਹੜੀ ਨੀਂਦ ਆ ਉਹ ਵੀ ਦੂਜੀ ਸੁੰਨ ਹੋ ਸਕਦੀ?
ਨਹੀਂ ਨਹੀਂ ਨਹੀਂ, ਪਹਿਲਾਂ ਸੁਣੋ, ਟੈਂਪਰੇਰੀ ਤੌਰ ਤੇ ਤੁਹਾਡਾ ਵਿਚਾਰ ਬੰਦ ਆ, ਬਟ ਆ ਸਕਦਾ ਤੁਹਾਨੂੰ।
ਓਕੇ, ਠੀਕ ਹੈ। ਠੀਕ ਹੈ। ਓਕੇ।
ਉਹ ਸੁੰਨ ਦੀ ਸੈਕਿੰਡ ਸਟੇਜ ਆ, ਸਮਝ ਆਏ ਜੀ?
ਜੀ। ਹਾਂਜੀ।
ਹੁਣ ਉਹਦੇ ਵਿੱਚ ਤੁਹਾਡਾ ਸਰੀਰ ਵਿੱਚ ਵੀ ਧਿਆਨ ਆ ਤੇ ਤੁਹਾਨੂੰ ਵਿਚਾਰ ਵੀ ਨਹੀਂ ਆ ਰਿਹਾ ਜੀ, ਠੀਕ ਹੈ ਨਾ ਜੀ?
ਹਾਂਜੀ। ਠੀਕ ਹੈ ਜੀ।
ਤੁਸੀਂ ਬੈਠੇ ਇਸ ਤਰ੍ਹਾਂ ਬੈਠੇ, ਸਵਾਸ ਰੋਕ ਕੇ ਬਹਿ ਜਾਓ, ਝਰਨੇ ਦਾ ਧਿਆਨ ਧਰ ਕੇ ਬਹਿ ਜਾਓ, meditation ਧੁਨਾਂ ਲਾ ਕੇ ਬਹਿ ਜਾਓ, ਚਿਮਟਿਆਂ ਦੀ ਆਵਾਜ਼ ਸੁਣਦੇ ਬਹਿ ਜਾਓ, ਚਿੜੀਆਂ ਨੂੰ ਸੁਣ ਕੇ ਬਹਿ ਜਾਓ, ਫੁਰਨਾ ਰੁਕ ਜਾਓ, ਉਹ ਦੂਜੀ ਸੁੰਨ ਆ, ਠੀਕ ਹੈ।
ਹੂੰ। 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 ਠੀਕ।
ਜਿੱਥੇ ਫਿਰ ਹੁਣ ਤੁਸੀਂ ਸਰੀਰ ਭੁੱਲ ਗਏ, ਜਿਹੜੀ ਤੁਸੀਂ ਗੱਲ ਨੀਂਦ ਦੀ ਕਹੀ ਆ, ਤੁਹਾਨੂੰ ਵਿਚਾਰ ਨਹੀਂ ਆਉਂਦਾ, ਸਰੀਰ ਨੂੰ ਭੁੱਲ ਗਏ, ਇੱਧਰਲੇ ਕਹਿਣਗੇ ਵੀ ਇਹ ਤਾਂ ਸੁੱਤਾ ਪਿਆ, ਠੀਕ ਹੈ ਜੀ।
ਹੂੰ। ਹਾਂਜੀ। ਹੂੰ। ਹੂੰ।
ਇੱਕ ਧਿਆਨੀ ਜਿਹੜਾ ਉਹਨੂੰ ਬਾਹਰਲਾ ਬੰਦਾ ਤਾਂ ਕਹੇਗਾ ਵੀ ਸੁੱਤਾ ਪਿਆ, ਤਾਂ ਅੱਖਾਂ ਹੀ ਉੱਪਰ ਕਰੀ ਪਿਆ, ਪਰ ਤੁਹਾਨੂੰ ਅੰਦਰ ਜਾ ਕੇ ਅਨਹਦ ਬਾਣੀ ਸੁਣ ਰਹੀ ਆ, ਆਨੰਦ, ਤੁਹਾਡਾ ਮਨ ਜਾਗ ਰਿਹਾ, ਸੁਤਾ ਜਾਗ ਰਹੀ ਆ, ਚਿੱਤ ਜਾਗ ਰਿਹਾ, ਠੀਕ ਹੈ ਨਾ ਜੀ, ਇਕਾਗਰਤਾ ਜਾਗ ਰਹੀ ਆ, ਵੱਖਰੇ ਵੱਖਰੇ ਨਾਮ ਤੁਸੀਂ ਜੋ ਮਰਜ਼ੀ ਲੈ ਲਓ, ਠੀਕ ਹੈ ਨਾ ਜੀ, ਸਾਡੀ ਸੋਲ ਜਾਗ ਰਹੀ ਆ, ਪਰ ਉਹ ਅਨਹਦ ਬਾਣੀ ਉੱਥੇ ਕੋਈ ਵਿਚਾਰ ਨਹੀਂ, ਉਹ ਤੀਜੀ ਸੁੰਨ ਆ।
ਹੂੰ। ਜੀ ਜੀ ਜੀ। ਜੀ। ਠੀਕ ਹੈ ਜੀ। ਤੀਜੀ ਸੁੰਨ, ਠੀਕ ਹੈ ਜੀ।
ਤੇ ਤੀਜੀ ਸੁੰਨ ਤੋਂ ਉੱਪਰ ਜਦੋਂ ਉਹ ਸੋਲ ਉਹਨਾਂ ਸ਼ਬਦਾਂ ਨੂੰ ਸੁਣਦੀ ਸੁਣਦੀ ਰਮਣੀਕ ਹੁੰਦੀ, ਉਹ ਸ਼ਬਦ ਵੀ ਬੰਦ ਹੋ ਗਿਆ, ਕੇਵਲ ਪ੍ਰਕਾਸ਼ ਹੋ ਗਿਆ, ਉਹ ਚੌਥੀ ਸੁੰਨ ਆ।
ਹਾਂਜੀ।
ਹੁਣ ਜਿਹੜਾ ਤੁਹਾਡਾ ਫਰੈਂਡ ਕਹਿੰਦਾ ਸੀਗਾ ਵੀ ਉਹ ਸੁੰਨ ਵਿੱਚ ਕਿੱਥੇ ਜਾਊਗਾ, ਜੇ ਉਹ ਫੁਰਨੇ ਡਿੱਗ ਗਿਆ ਪਹਿਲੀ ਸੁੰਨ 'ਚ ਗਿਆ, ਜੇ ਉਹਨੂੰ ਕੋਈ ਪਤਾ ਨਹੀਂ ਘਰਾੜੇ ਵੱਜੀ ਜਾਂਦੇ ਆ, ਕਿੱਥੇ ਗਿਆ, ਦੂਜੀ 'ਚ ਵੜ ਗਿਆ, ਅਨਹਦ ਸ਼ਬਦਾਂ ਤੀਸਰੀ 'ਚ ਆ।
ਹੂੰ। ਹੂੰ।
ਸੁੰਨ ਇੱਕ ਹੀ ਆ, ਇਹਨੂੰ ਡਿਫਾਈਨ ਕਰਨ ਲਈ ਆਪਾਂ ਚਾਰ ਸਟੇਜਾਂ ਤੇ ਨੂੰ ਲਿਜਾ ਸਕਦੇ ਹਾਂ।
ਹੂੰ। ਠੀਕ ਹੈ ਜੀ, ਅਲੱਗ ਅਲੱਗ।
ਹਾਂਜੀ, ਹੁਣ ਜਿਹੜੇ ਆਕਾਰ ਦੇਖਦੇ ਆ, ਅੱਖਾਂ ਬੰਦ ਵੀ ਕਰ ਲਈਆਂ ਤੇ ਉਹਨਾਂ ਨੂੰ ਕਦੇ ਕੋਈ ਦਿਖ ਰਿਹਾ, ਕਦੇ ਕੋਈ ਦੇ ਦੋ, ਪਹਿਲੀ ਸੁੰਨ ਦੀ ਵਿੱਚ ਹੀ ਇਕਾਗਰਤਾ ਉਹਨਾਂ ਦੀ,
ਹੂੰ। ਮੈਂ ਵੀ ਸੁੰਨ ਹੋ ਗਿਆ ਜੀ। ਇਹ ਵੀ ਸੁੰਨ ਹੁੰਦੀ ਹੈ ਜੀ।
ਇਹ ਸੁੰਨ ਜੀ। ਹਾਂਜੀ ਹਾਂਜੀ
ਅੱਛਾ, ਜਿਹੜੀ ਚੌਥੀ ਸੁੰਨ ਆ ਉਹ 'ਤੇ ਪਰਮਾਤਮਾ ਦੇ ਦਰਸ਼ਨ ਹੁੰਦੇ ਆ ਜੀ?
ਹਾਂਜੀ, ਇਹ ਚਾਰ ਲਾਵਾਂ ਪੜ੍ਹੋ ਤੁਸੀਂ।
ਹਾਂਜੀ।